ਮੈਂ ਐਸਪੀ ਫਗਵਾੜਾ ਸਾਰੇ ਦੇਸ਼ਵਾਸੀਆਂ ਨੂੰ ਤੇ ਸਪੈਸ਼ਲੀ ਫਗਵਾੜਾ ਦੇ ਨਿਵਾਸੀਆਂ ਨੂੰ ਆਉਣ ਵਾਲੇ ਸਾਲ 2025 ਲਈ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ। ਇਹ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਸਾਲ 2024 ਬਹੁਤ ਹੀ ਉਤਾਰ ਚੜਾਅ ਵਾਲਾ ਆਇਆ। ਪਰ ਫਗਵਾੜਾ ਨਿਵਾਸੀਆਂ ਦੀ ਕੋਆਪਰੇਸ਼ਨ ਦੇ ਨਾਲ ਸਾਨੂੰ ਪੁਲਿਸ ਨੂੰ ਕੋਈ ਵੀ ਜਿਹੜੀ ਹੈਗੀਆ ਮੁਸ਼ਕਿਲ ਨਹੀਂ ਪੇਸ਼ ਆਈ। ਹਰ ਚੀਜ਼ ਹੱਲ ਹੁੰਦੀ ਰਹੀ। सन उम्मीद है कि आने वाले समय के कोपरेशन सू मिल रहेगी इस आ, नवे साल के जो प्रोग्राम सैलीबरेट किए जा रहे हैं मेरी ऑर्गनाइज अपील है कि आपके पार्किंग वगू जिन्हें भी हो प्रबंध ने पुख्ता प्रबंध रखन जो लोग नेट कर कोई भी रोड साइड ड्रिंकिंग ना की जाए बड़े डिसिपलिन तरीके सैलीब्रेस की जा ਕੋਈ ਵਾਇਲੈਂਸ ਨਹੀਂ ਕੋਈ ਵੈਪਨ ਨਾ ਕੈਰੀ ਕੀਤਾ ਜਾਏ ਕਿਉਂਕਿ ਜੇਕਰ ਕਿਤੇ ਵੀ ਕੋਈ ਐਦਾਂ ਦੀ ਲੜਾਈ ਝਗੜਾ ਜਾਂ ਹੁੱਲੜਬਾਜ਼ੀ ਸਾਡੇ ਧਿਆਨ ਦੇ ਵਿੱਚ ਆਏਗੀ ਉਹਦੇ ਉੱਪਰ ਸਖਤ ਐਕਸ਼ਨ ਲਿਆ ਜਾਏਗਾ ਮੈਨੂੰ ਉਮੀਦ ਹੈ ਕਿ ਸਾਰੇ ਬਹੁਤ ਹੀ ਸੁਚੱਜੇ ਢੰਗ ਨਾਲ ਬਹੁਤ ਹੀ ਖੁਸ਼ੀ ਦੇ ਨਾਲ ਇਹ ਸਾਰਿਆਂ ਦੇ ਨਾਲ ਗੱਲ ਕੇ ਨਵੇਂ ਸਾਲ ਦੀ ਆਮਦ ਕੀਤੀ ਜਾਏਗੀ ਤੇ ਇਸ ਸੈਲੀਬ੍ਰੇਸ਼ਨ ਦੇ ਵਿੱਚ ਫਗਵਾੜਾ ਪੁਲਿਸ ਤੁਹਾਡੇ ਨਾਲ ਰਹੇਗੀ ਤੇ ਉਮੀਦ ਹੈ ਕਿ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਸੈਲੀਬ੍ਰੇਸ਼ਨਸ ਕੀਤੇ ਜਾਣਗੇ ਜਹਿਦ ਮੈਂ ਐਸਪੀ ਫਗਵਾੜਾ ਸਾਰੇ ਦੇਸ਼ ਵਾਸੀਆਂ ਨੂੰ ਸਪੈਸ਼ਲੀ ਫਗਵਾੜਾ ਦੇ ਨਿਵਾਸੀਆਂ ਨੂੰ ਆਉਣ ਵਾਲੇ ਸਾਲ 2025 ਲਈ ਬਹੁਤ-ਬਹੁਤ ਮੁਬਾਰਕਬਾ ਦਿਨੀ ਹੈ। ਇਹ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਸਾਲ 2024 ਬਹੁਤ ਹੀ ਉਤਾਰ ਚੜਾਹ ਵਾਲਾ ਆਇਆ ਪਰ ਫਗਵਾੜਾ ਨਿਵਾਸੀਆਂ ਦੀ ਕੋਆਪਰੇਸ਼ਨ ਦੇ ਨਾਲ ਸਾਨੂੰ ਪੁਲਿਸ ਨੂੰ ਕੋਈ ਵੀ ਜਿਹੜੀ ਹੈਗੀਆ ਮੁਸ਼ਕਿਲ ਨਹੀਂ ਪੇਸ਼ ਆਈ ਹਰ ਚੀਜ਼ ਹੱਲ ਹੁੰਦੀ ਰਹੀ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਆਪਰੇਸ਼ਨ ਸਾਨੂੰ ਮਿਲਦੀ ਰਹੇਗੀ ਇਸ ਨਵੇਂ ਸਾਲ ਦੇ ਜਿਹੜੇ ਪ੍ਰੋਗਰਾਮ ਸੈਲੀਬ੍ਰੇਟ ਕੀਤੇ ਜਾ ਰਹੇ ਹਨ ਮੇਰੀ ਆਰਗੇਨਾਈਜ਼ਰਸ ਨੂੰ ਅਪੀਲ ਹੈ ਕਿ ਆਪਦੇ ਪਾਰਕਿੰਗ ਵਾਂਗੂ ਜਿੰਨੇ ਵੀ ਹੋਰ ਪ੍ਰਬੰਧ ਨੇ ਉਪਕਤ ਪ੍ਰਬੰਧ ਰੱਖਣ ਤੇ ਜਿਹੜੇ ਲੋਕ ਨੇ ਜਿਹੜੇ ਸੈਲੀਬ੍ਰੇਟ ਕਰਨਗੇ ਕੋਈ ਵੀ ਰੋਡ ਸਾਈਡ ਡਰਿੰਕਿੰਗ ਨਾ ਕੀਤੀ ਜਾਏ ਬੜੇ ਡਿਸਿਪਲਨ ਥ੍ਰੀ ਕੇ ਨਾਲ ਹੀ ਸੈਲੀਬ੍ਰੇਸ਼ਨ ਕੀਤੀਆਂ ਜਾਣ ਕੋਈ ਵਾਇਲੈਂਸ ਨਹੀਂ ਕੋਈ ਵੈਪਨ ਨਾ ਕੈਰੀ ਕੀਤਾ ਜਾਏ ਕਿਉਂਕਿ ਜੇਕਰ ਕਿਤੇ ਵੀ ਕੋਈ ਏਦਾਂ ਦੀ ਲੜਾਈ ਝਗੜਾ ਜਾਂ ਹੁੱਲੜਬਾਜ਼ੀ ਸਾਡੇ ਧਿਆਨ ਦੇ ਵਿੱਚ ਆਏਗੀ ਉਹਦੇ ਉੱਪਰ ਸਖਤ ਐਕਸ਼ਨ ਲਿਆ ਜਾਏਗਾ ਮੈਨੂੰ ਉਮੀਦ ਹੈ ਕਿ ਸਾਰੇ ਬਹੁਤ ਹੀ ਸੁਚੱਜੇ ਢੰਗ ਨਾਲ ਬਹੁਤ ਹੀ ਖੁਸ਼ੀ ਦੇ ਨਾਲ ਇਹ ਸਾਰਿਆਂ ਦੇ ਨਾਲ ਗੱਲ ਕੇ ਨਵੇਂ ਸਾਲ ਦੀ ਆਮਦ ਕੀਤੀ ਜਾਏਗੀ ਤੇ ਇਸ ਸੈਲੀਬ੍ਰੇਸ਼ਨ ਦੇ ਵਿੱਚ ਫਗਵਾੜਾ ਪੁਲਿਸ ਤੁਹਾਡੇ ਨਾਲ ਰਹੇਗੀ ਤੇ ਉਮੀਦ ਹੈ ਕਿ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਸੈਲੀਬ੍ਰੇਸ਼ਨਸ ਕੀਤੀਆਂ ਜਾਣਗੀਆਂ ਜੈ